ਹਾਂਜੀ, ਮੈਂ ਰਾਜਨ ਕਟਾਰੀਆ ਐਡਵੋਕੇਟ, ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਤੋਂ ਹਾਂ ਔਰ ਮੈਂ ਸਮਸਤ ਵਕੀਲ ਸਾਹਿਬਾਨ, ਅੰਮ੍ਰਿਤਸਰ ਦੇ ਨਿਵਾਸੀਆਂ, ਪੰਜਾਬ ਵਾਸੀਆਂ ਤੇ ਭਾਰਤ ਵਰਸ਼ ਦੇ ਨਿਵਾਸੀਆਂ ਨੂੰ ਇਸ ਆਉਣ ਵਾਲੇ ਵਿਸਾਖੀ ਦੇ ਪਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਜਿਵੇਂ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਵਿਸਾਖੀ ਦਾ ਜਿਹੜਾ ਤਿਉਹਾਰ ਹੈ, ਇੱਕ ਤੇ ਫਸਲਾਂ ਦੀ ਕਟਾਈ ਨਾਲ ਇਹਦਾ ਸੰਬੰਧ ਹੈ ਔਰ ਪੰਜਾਬ ਵਾਸਤੇ ਇਹਦੀ ਮਹੱਤਤਾ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਇਸ ਦਿਨ ਜਿਹੜੀ ਖਾਲਸਾ ਪੰਥ ਦੀ ਸਥਾਪਨਾ ਹੋਈ ਸੀਗੀ, ਠੀਕ ਹੈ। ਇਸ ਤੋਂ ਇਲਾਵਾ ਮੈਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਨ, ਜੋ ਕਿ ਚੌਦਾਂ ਅਪ੍ਰੈਲ, ਜੋ ਕਿ ਵਿਸਾਖੀ ਤੋਂ ਅਗਲੇ ਦਿਨ ਮਨਾਇਆ ਜਾਂਦਾ ਹੈ, ਉਹਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਬੜੀ ਵਧੀਆ ਗੱਲ ਹੈ ਕਿ ਇਸ ਵਾਰ ਜਿਹੜਾ ਇਹ ਤਿਉਹਾਰ ਹੈ, ਨਰਾਤਿਆਂ ਦੇ ਸੀਜ਼ਨ ਦੇ ਵਿੱਚ ਆਇਆ ਹੈ, ਸੋ ਆਉਣ ਵਾਲੀ ਦੁਰਗਾ ਅਸ਼ਟਮੀ ਔਰ ਰਾਮਨੌਮੀ ਦੇ ਤਿਉਹਾਰ ਦੀਆਂ ਵੀ ਮੈਂ ਸਭ ਨੂੰ ਵਧਾਈਆਂ ਦਿੰਦਾ ਹਾਂ। ਔਰ ਅੰਮ੍ਰਿਤਸਰ ਨਿਵਾਸੀਆਂ ਨੂੰ ਖਾਸ ਤੌਰ ਤੇ, ਕਿਉਂਕਿ ਇਹਦੇ ਨਾਲ ਹੀ ਅੰਮ੍ਰਿਤਸਰ ਦਾ ਇੱਕ ਬੜਾ ਮਸ਼ਹੂਰ ਮਾਤਾ ਭੱਦਰਕਾਲੀ ਜੀ ਦਾ ਮੇਲਾ ਵੀ ਜਿਹੜਾ ਆਯੋਜਿਤ ਹੁੰਦਾ ਹੈ, ਸੋ ਉਸ ਦੀਆਂ ਵੀ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ।